ਨਾਵਲ ਨਵਾਂ ਜਨਮ ਭਾਗ ਦੋ। ਚਾਨਣ ਮੈਨੂੰ ਵੜ-ਵੜ ਖਾਂਦਾ, ਸੂਰਜ ਵੈਰੀ ਜਾਪਦਾ। ਸਵੇਰ ਦਾ ਲਾਲ ਚਿਹਰਾ ਮੇਰੇ ਕਾਲਜੇ ਨੂੰ ਲਾਂਬੂ ਲਾਉਂਦਾ। ਦਿਨ ਮੈਨੂੰ ਖਾਣ ਨੂੰ ਪੈਂਦਾ, ਕਿਉਂਕਿ ਇਹ ਸਾਰੇ ਮਿਲ ਕੇ ਮੇਰੀ ਹਕੀਰ ਹੋਂਦ ਉਘਾੜਦੇ, ਮੈਨੂੰ ਠਿੱਠ ਕਰਦੇ ਤੇ ਖਾਲੀ ਦੁਨੀਆਂ ਉੱਤੇ ਮੈਨੂੰ ਝਾਕਣ ਲਈ ਮਜਬੂਰ ਕਰਦੇ। ਮੈਂ ਇਹਨਾਂ ਸਾਰਿਆਂ ਤੋਂ ਲੁਕ ਜਾਣਾ ਚਾਹੁੰਦਾ। ਹਨੇਰਾ ਚੰਗਾ ਲੱਗਦਾ, ਰਾਤ ਮਹਿਰਮ ਜਾਪਦੀ, ਰਾਤ ਵੀ ਹਨੇਰੀ। ਚਿੱਟੀ ਰਾਤ ਮੇਰੇ ਲਈ ਦਿਨ ਦੀ ਭੈਣ ਹੀ ਹੁੰਦੀ ਸੀ। ਮੈਂ ਮੂੰਹ ਲੁਕਾ ਕੇ ਸੌਂਦਾ। ਤਾਰਿਆਂ ਦੇ ਨਾਲ ਵੀ ਮੈਂ ਅੱਖ ਨਹੀਂ ਸੀ ਮਿਲਾ ਸਕਦਾ, ਜਿਵੇਂ ਮੈਂ ਜੱਗ ਦਾ ਚੋਰ ਹੋਵਾਂ। ਭਾਵੇਂ ਮੈਂ ਕਫ਼ਨ ਵਾਂਗ ਚਾਦਰ ਤਾਣ ਕੇ ਸੌਂਦਾ, ਪਰ ਰਾਤ ਦਾ ਹਨੇਰਾ ਵੀ ਮੈਨੂੰ ਚੈਨ ਨਹੀਂ ਸੀ ਦਿੰਦਾ। ਨਵੀਂ ਸਵੇਰ ਫਿਰ ਮੌਤ ਵਾਂਗ ਮੂੰਹ ਖੋਲ੍ਹ ਕੇ ਆ ਜਾਂਦੀ। ਕਿਸੇ ਹਨੇਰੀ ਕਬਰ ਵਿੱਚ, ਮੌਤ ਦੀਆਂ ਡੂੰਘਾਣਾਂ ਥੱਲੇ, ਮੈਂ ਸਦਾ ਦੀ ਨੀਂਦ ਸੌਣਾ ਚਾਹੁੰਦਾ, ਪਰ ਮੈਂ ਇੰਨਾ ਕਰਨ ਦੀ ਤਾਕਤ ਨਹੀਂ ਸੀ ਰੱਖਦਾ। ਅੰਤ ਦੀ ਕਮਜ਼ੋਰੀ ਸੀ। ਇੰਨਾ ਵੀ ਉਤਸ਼ਾਹ ਨਹੀਂ ਸੀ। ਆਪਣੇ ਆਪ ਨੂੰ ਮਾਰਨਾ ਪਰਲੇ ਸਿਰੇ ਦੀ ਬੁਜ਼ਦਿਲੀ ਹੈ, ਪਰ ਇਹ ਬੁਜ਼ਦਿਲੀ ਕਰਨ ਲਈ ਵੀ ਇੱਕ ਛਿਣ ਲਈ ਅੰਤਾਂ ਦੀ ਬਹਾਦਰੀ ਦੀ ਲੋੜ ਹੈ। ਮੇਰੇ ਵਿੱਚ ਤਾਂ ਜਾਨ ਹੀ ਨਹੀਂ ਸੀ। ਮੇਰਾ ਇੱਕ ਜਿਗਰੀ ਦੋਸਤ ਮੇਰੇ ਘਰ ਆਉਂਦਾ, ਮੈਂ ਚੰਗੀ ਤਰ੍ਹਾਂ ਉਸ ਨਾਲ ਗੱਲ ਵੀ ਨਹੀਂ ਸੀ ਕਰ ਸਕਦਾ। ਉਸ ਦੀਆਂ ਕਈ-ਕਈ ਚਿੱਠੀਆਂ ਦੇ ਜਵਾਬ ਨਹੀਂ ਸੀ ਦਿੰਦਾ। ਮੁਸਕਰਾ ਕੇ ਮਿਲ ਨਾ ਸਕਦਾ, ਪਰ ਉਸ ਵਿੱਚ ਮੇਰਾ ਕਸੂਰ ਨਹੀਂ ਸੀ। ਮੇਰੇ ਉੱਤੇ ਇੱਕ ਤਰ੍ਹਾਂ ਪਹਾੜ ਡਿੱਗੇ ਹੋਏ ਸਨ। ਇੱਕ ਮਰਿਆ ਹੋਇਆ ਆਦਮੀ ਮੁਸਕਰਾ ਨਹੀਂ ਸਕਦਾ। ਕਿਸੇ ਨੂੰ ਮੁਸਕਰਾ ਕੇ ਮਿਲਣ ਲਈ ਅੰਦਰ ਜਾਨ ਚਾਹੀਦੀ ਹੈ। ਝੂਠੀ ਮੁਸਕਰਾਹਟ ਦੀ ਬਹੁਤ ਵੱਡੀ ਹਕੀਕਤ ਹੈ। ਮੇਰੇ ਵਿੱਚ ਉਹ ਜਾਨ ਨਹੀਂ ਸੀ। ਜਦ ਉਹ ਮੇਰੇ ਘਰ ਆਉਂਦਾ, ਮੈਂ ਮੰਜੇ 'ਤੇ ਪਿਆ ਹੁੰਦਾ। ਉਸਨੂੰ ਦੇਖ ਕੇ ਚੁੱਪ ਹੀ ਰਹਿੰਦਾ। ਉਹ ਮੈਨੂੰ ਬੁਲਾਉਂਦਾ, ਮੈਂ ਚਾਦਰ ਨਾਲ ਮੂੰਹ ਢੱਕ ਕੇ ਪਾਸਾ ਪਰਤ ਲੈਂਦਾ। ਇਹ ਉਸ ਦੀ ਹਕੀਕਤ ਨਹੀਂ ਸੀ, ਇਹ ਉਸ ਦੀ ਇੱਜ਼ਤ ਸੀ।
ਮੈਂ ਜਿਵੇਂ ਹੁੰਦਾ ਦਿਸਦਾ, ਉਸਦੇ ਲਈ ਉਚੇਚ ਨਾ ਕਰਦਾ। ਜੇ ਮੈਂ ਝੂਠਾ ਮੁਸਕਰਾਉਂਦਾ, ਉਹ ਉਸ ਦੀ ਹਤਕ ਹੁੰਦੀ। ਮੈਂ ਆਪਣੇ ਜਿਗਰੀ ਦੋਸਤ ਦੀ ਘਰ ਆਏ ਦੀ ਹਤਕ ਕਰ ਦਿੰਦਾ। ਦਿਨ ਵਿੱਚ ਮੈਂ ਕਈ-ਕਈ ਵਾਰ ਫਿਸ-ਫਿਸ ਕੇ ਜਾਂਦਾ। ਕਈ-ਕਈ ਵਾਰ ਦਿਨ ਵਿੱਚ ਮੈਂ ਆਪਣੇ ਹੱਥਾਂ ਵੱਲ ਦੇਖਦਾ। ਮੈਨੂੰ ਜਾਪਦਾ, ਮੇਰੇ ਹੱਥ ਬੁੱਢੇ ਹੋ ਰਹੇ ਹਨ। ਸ਼ੀਸ਼ਾ ਨਹੀਂ ਸੀ ਦੇਖਦਾ। ਦਾੜ੍ਹੀ ਦੇ ਕੁਝ ਚਿੱਟੇ ਵਾਲ ਕਾਲਜੇ ਵਿੱਚ ਸੂਈਆਂ ਚੋਭਦੇ। ਹਰ ਰੋਜ਼ ਇਹ ਚਿੱਟੇ ਵਾਲ, ਮੈਨੂੰ ਜਾਪਦਾ, ਚਿੱਟੇ ਘੋੜੇ ਵਾਂਗ ਸਰਪਟ ਆ ਰਹੇ ਹਨ। ਇਹ ਘੋੜੇ ਦੀਆਂ ਟਾਪਾਂ ਥੱਲੇ ਮੇਰੀ ਜਾਨ ਮਿੱਧੀ ਜਾਂਦੀ। ਧੂੜ ਵਿੱਚ ਲੱਥੜਿਆ ਕਿੰਨੀ-ਕਿੰਨੀ ਦੇਰ ਬਾਅਦ ਮੈਂ ਗਰਦਨ ਉੱਚੀ ਕਰਦਾ, ਪਰ ਮੇਰੀ ਗਰਦਨ ਫੇਰ ਡਿੱਗ ਪੈਂਦੀ। ਮੰਜੇ ਉੱਤੇ ਡਿੱਗੀ ਪਈ ਮੇਰੀ ਗਰਦਨ ਦੇਖ ਕੇ ਕਈ-ਕਈ ਵਾਰ ਦਿਨ ਵਿੱਚ ਮੇਰੀ ਪਤਨੀ ਮੇਰੇ ਕਮਰੇ ਵਿੱਚ ਭਰੀਆਂ ਅੱਖਾਂ ਲੈ ਕੇ ਆਉਂਦੀ। ਮੈਂ ਉਹਦੇ ਵੱਲ ਪਿੱਠ ਕਰ ਲੈਂਦਾ। ਉਹਨੂੰ ਜਾਪਦਾ, ਉਹਦਾ ਸੁਆਮੀ ਉਹਦੇ ਸਾਰੇ ਸੰਸਾਰ ਵੱਲ ਪਿੱਠ ਮੋੜਦਾ ਜਾਂਦਾ ਹੈ। ਉਹ ਸੋਚਦੀ, ਇਹ ਰੋਗ ਦਾ ਅਸੀਂ ਕੀ ਇਲਾਜ ਕਰਾਂਗੇ, ਅਸੀਂ ਤਾਂ ਕਿਸੇ ਨਿੱਕੀ-ਮੋਟੀ ਬਿਮਾਰੀ ਜੋਗੇ ਵੀ ਨਹੀਂ ਹਾਂ। ਪਰ ਉਹ ਆਪਣੀ ਸਾਰੀ ਜਾਨ ਹਜ਼ਾਰ ਵਾਰ ਦਿਨ ਵਿੱਚ ਮੇਰੇ ਉੱਤੋਂ ਵੇਚ ਰਹੀ ਸੀ। ਪਾਟੀਆਂ ਹੋਈਆਂ ਨਜ਼ਰਾਂ ਨਾਲ ਉਹ ਮੇਰੇ ਚਿਹਰੇ ਵੱਲ ਤੱਕਦੀ ਤੇ ਕਾਲਾ ਸਰਦ ਹਉਕਾ ਖਿੱਚਦੀ ਕਮਰੇ ਵਿੱਚੋਂ ਚਲੀ ਜਾਂਦੀ। ਮੇਰੇ ਹੱਥ ਵਿੱਚ ਸੋਨੇ ਦਾ ਇੱਕ ਹਲਕਾ ਜਿਹਾ ਛੱਲਾ ਸੀ। ਇੱਕ ਦਿਨ ਮੈਂ ਉਹ ਉਤਾਰ ਕੇ ਆਪਣੀ ਪਤਨੀ ਨੂੰ ਦੇਣ ਲੱਗਾ। ਮੇਰਾ ਦਿਲ ਹੁਣ ਉਸਨੂੰ ਉਂਗਲੀ ਵਿੱਚ ਪਾ ਕੇ ਰੱਖਣ ਨੂੰ ਨਹੀਂ ਸੀ ਮੰਨਦਾ। ਉਹ ਘਟਦੇ ਜਾਂਦੇ ਦਿਲ ਨਾਲ ਬੋਲੀ, "ਪਾ ਰੱਖ ਉਂਗਲੀ ਵਿੱਚ, ਹੱਥ ਸੋਹਣਾ ਲੱਗਦੈ, ਕਿਹੜਾ ਕੁਸ਼ ਮੰਗਦੀ ਐ ਇਹ, ਪਾ ਕੇ ਰੱਖ ਹੱਥ ਵਿੱਚ।" ਨੀਵੀਂ ਧੌਣ ਸੁੱਟੀ ਮੈਂ ਤਿਊੜੀ ਪਾ ਕੇ ਆਖਿਆ, "ਨਹੀਂ, ਇਹ ਤੂੰ ਹੀ ਲੈ ਲੈ, ਮੇਰਾ ਨਹੀਂ ਹੁਣ ਹੱਕ ਇਸ ਤਰ੍ਹਾਂ ਦੀਆਂ ਚੀਜ਼ਾਂ ਪਾਉਣ ਦਾ।" ਕਾਲਾ ਸਰਦ ਹਉਕਾ ਉਸਦੇ ਕਾਲਜੇ ਵਿੱਚੋਂ ਉੱਠਿਆ ਤੇ ਭਰੀਆਂ-ਪਾਟੀਆਂ ਅੱਖਾਂ ਨਾਲ ਉਹ ਮੇਰੇ ਮੂੰਹ ਵੱਲ ਤੱਕਣ ਲੱਗੀ।
ਮੈਨੂੰ ਆਪਣੇ ਗਲ ਪਏ ਕੱਪੜੇ ਵੀ ਅਕਾਰਥ ਲੱਗਦੇ। ਮੈਂ ਸੋਚਦਾ, ਜਿਹੜੇ ਕੱਪੜੇ ਮੇਰੇ ਸਰੀਰ ਨੂੰ ਢੱਕਦੇ ਹਨ, ਉਹ ਜ਼ਾਇਆ ਜਾ ਰਹੇ ਹਨ। ਜਿਹੜੀ ਰੋਟੀ ਮੈਂ ਖਾਂਦਾ ਹਾਂ, ਉਹ ਫ਼ਜ਼ੂਲ ਜਾਂਦੀ ਹੈ। ਮੈਨੂੰ ਕੁਝ ਵੀ ਖਾਣ ਜਾਂ ਪਹਿਨਣ ਦਾ ਹੱਕ ਨਹੀਂ ਹੈ। ਮੈਂ ਧਰਤੀ ਉੱਤੇ ਬੋਝ ਹਾਂ। ਮੈਨੂੰ ਹੁਣ ਇਸ ਧਰਤੀ ਉੱਤੇ ਰਹਿਣਾ ਨਹੀਂ ਚਾਹੀਦਾ। ਕਈ ਵਾਰ ਉਹ ਪੁੱਛਦੀ, "ਕੀ ਰੋਗ ਹੈ ਤੈਨੂੰ? ਕਿਸੇ ਨੇ ਕੁਝ ਕਹਿ ਦਿੱਤਾ?" ਉਸਦਾ ਭਾਵ ਸੀ ਕਿ ਬਹੁਤਾ ਕੋਮਲ ਹੋਣ ਕਰਕੇ ਸ਼ਾਇਦ ਮੇਰੇ ਦਿਲ ਉੱਤੇ ਕਿਸੇ ਦੀ ਕੋਈ ਗੱਲ ਲੜ ਗਈ ਹੈ। ਮੈਨੂੰ ਕਿਸੇ ਨੇ ਕੁਝ ਨਹੀਂ ਕਿਹਾ। ਮੈਨੂੰ ਕਿਸੇ ਨੇ ਕੀ ਕਹਿਣਾ ਹੈ? ਮੈਨੂੰ ਮੇਰਾ ਆਪਣਾ ਆਪ ਹੀ ਵਿੱਚੇ ਵਿੱਚ ਕੁਝ ਕਹਿ ਰਿਹਾ ਹੈ। ਫਿਰ ਮੈਂ ਗਰਦਨ ਸੁੱਟ ਲੈਂਦਾ ਤੇ ਅੱਖਾਂ ਵਿੱਚ ਪਾਣੀ ਆ ਜਾਂਦਾ। ਉਹ ਮੇਰੇ ਮੂੰਹ ਵੱਲ ਤੱਕਦੀ ਤੇ ਆਪਣੇ ਹੰਝੂ ਪੂੰਝਦੀ-ਪੂੰਝਦੀ ਕਹਿੰਦੀ, "ਤੂੰ ਕਿਸੇ ਪਾਸੇ ਚਲਿਆ ਜਾ ਫਿਰਨ-ਘਿਰਨ ਵਾਸਤੇ, ਮਨ ਕੁਛ ਹੋਰ ਜਿਹਾ ਹੋਜੂ ਤੇਰਾ।" "ਕਿਹੜੇ ਪਾਸੇ ਜਾਵਾਂ?" ਮੈਂ ਹਉਕਾ ਲੈ ਕੇ ਆਖਦਾ, "ਮੇਰਾ ਕੋਈ ਵੀ ਪਾਸਾ ਨਹੀਂ।" "ਕਿਸੇ ਆਪਣੇ ਦੋਸਤ ਕੋਲ, ਐਨੇ ਦੋਸਤ ਨੇ ਤੇਰੇ।" ਮੈਂ ਲੰਮਾ ਹਉਕਾ ਖਿੱਚ ਕੇ ਕਹਿੰਦਾ, "ਮੈਨੂੰ ਕਿਸੇ ਨੇ ਨਹੀਂ ਝੱਲਣਾ। ਮੈਂ ਕਿਸੇ ਦਾ ਕੁਝ ਨਹੀਂ ਕੀਤਾ। ਮੈਂ ਕਿਸੇ ਦੇ ਕੰਮ ਦਾ ਨਹੀਂ।" "ਤੂੰ ਜਾ ਤਾਂ ਸਹੀ ਕਿਸੇ ਕੋਲ। ਕੋਈ ਧੱਕਣ ਤਾਂ ਨਹੀਂ ਲੱਗਿਆ ਤੈਨੂੰ? ਖ਼ਰਚ ਆਪਣਾ ਕਰ ਲਈਂ। ਤੇਰੀ ਸਿਹਤ ਠੀਕ ਹੋਜੂ। ਚੰਡੀਗੜ੍ਹ ਚਲਿਆ ਜਾ, ਪਟਿਆਲੇ, ਲੁਧਿਆਣੇ, ਜਲੰਧਰ ਚੱਕਰ ਮਾਰ ਆ।" "ਕਿਸੇ ਨੂੰ ਮੇਰੀ ਲੋੜ ਨਹੀਂ। ਕੀ ਜਾਵਾਂ ਮੈਂ ਕਿਸੇ ਕੋਲ?" ਉਹਦੀਆਂ ਅੱਖਾਂ ਤਰ ਹੋ ਜਾਂਦੀਆਂ। "ਕਿਸੇ ਪਹਾੜ 'ਤੇ ਚਲਿਆ ਜਾ।" ਉਹ ਮੇਰੇ ਭਿੱਜੇ ਨੈਣਾਂ ਨੂੰ ਤੱਕਦੀ। ਮੈਂ ਨੈਣ ਚੁਰਾ ਕੇ ਉਹਦੀ ਗੱਲ ਨੂੰ ਕੱਟਦਾ ਹੋਇਆ ਉੱਤਰ ਦਿੰਦਾ, "ਪਹਾੜ? ਮੇਰਾ ਮਤਲਬ ਹੁੰਦਾ ਕਿ ਕਿੱਥੇ ਮੈਂ ਤੇ ਕਿੱਥੇ ਮੇਰਾ ਪਹਾੜਾਂ 'ਤੇ ਜਾਣਾ ਤੇ ਜਾ ਕੇ ਰਹਿਣਾ।" ਉਹ ਆਪਣੇ ਲੱਖਾਂ ਹੰਝੂ ਪੀ ਕੇ ਤਰਲਾ ਕਰਦੀ, ਫੇਰ ਆਖਦੀ, "ਮੇਰੇ ਕੋਲ ਇੱਕ ਛੱਲਾ ਹੈ, ਉਹਨੂੰ ਵੇਚ ਕੇ ਚਲਿਆ ਜਾ। ਤੇਰੇ ਨਾਲੋਂ ਕੀ ਪਿਆਰਾ ਏ?" ਇਹਦਾ ਮੈਂ ਕੋਈ ਉੱਤਰ ਨਾ ਦਿੰਦਾ। ਅੱਖਾਂ ਵਿੱਚ ਹੰਝੂ ਆ ਜਾਂਦੇ, ਜਿਨ੍ਹਾਂ ਨੂੰ ਲੁਕਾਣ ਲਈ ਮੈਂ ਪਾਸਾ ਮੋੜ ਕੇ ਪਿੱਠ ਕਰ ਲੈਂਦਾ। ਕਈ ਵਾਰ ਮੈਂ ਲੰਮਾ ਹਉਕਾ ਲੈ ਕੇ ਉਸਨੂੰ ਆਖਦਾ, "ਮੈਂ ਤੇਰੇ ਨਾਲ ਧੋਖਾ ਕੀਤਾ।" "ਕਿਹੜਾ?" ਉਹਦਾ ਮੂੰਹ ਸੁਰਖ਼ ਹੋ ਜਾਂਦਾ ਤੇ ਨਾੜਾਂ ਉੱਭਰ ਆਉਂਦੀਆਂ। "ਬੜਾ ਧਰੋਹ ਕਮਾਇਆ ਮੈਂ ਤੇਰੇ ਨਾਲ।
ਕਿਹੜਾ ਧਰੋਹ? ਉਹ ਸਾਰੀ ਜਾਨ ਦਾ ਜ਼ੋਰ ਲਾ ਕੇ ਕਹਿਣ ਦਾ ਯਤਨ ਕਰਦੀ ਤੇ ਆਪਣੇ ਹੰਝੂ ਨਾ ਰੋਕ ਸਕਦੀ। ਬਹੁਤ ਬੁਰਾ ਹੋਇਆ, ਐਵੇਂ ਲੱਗੀ ਤੂੰ ਮੇਰੇ ਲੜ। ਲੈ ਹੈਂ ਕਮਲਾ। ਪਰਲ-ਪਰਲ ਧਾਰਾਂ ਉਸ ਦੀਆਂ ਅੱਖਾਂ ਵਿੱਚੋਂ ਵਗਣ ਲੱਗਦੀਆਂ। ਉਹਦਾ ਨੱਕ ਸੂਹਾ ਲਾਲ ਹੋ ਜਾਂਦਾ। ਕੀ ਕੀਤਾ ਮੈਂ ਸਾਰੀ ਉਮਰ? ਕੁਛ ਨਾ ਬਣਾਇਆ ਤੇਰਾ ਮੈਂ। ਤੈਂ ਕੀ ਨੀ ਕੀਤਾ ਕਮਲਿਆ? ਉਹ ਟੁੱਟੇ ਸਾਹਾਂ ਵਿੱਚ ਆਖਣ ਲੱਗਦੀ। ਥੋੜ੍ਹਾ ਕੀਤਾ ਸਾਰੀ ਉਮਰ? ਮੈਨੂੰ ਤਾਂ ਤੂੰ ਚਾਹੀਦੈਂ, ਤੇਰੇ ਨਾਲ ਸੰਸਾਰ ਐ ਮੇਰਾ। ਐਸ ਪਾਰ ਨਾ ਔਸ ਪਾਰ, ਭਰੇ ਦਰਿਆ ਵਿੱਚ ਛੱਡ ਚੱਲਿਐਂ, ਮੇਰੀ ਭੁੱਬ ਨਿਕਲ ਜਾਂਦੀ। ਉਹ ਸਾਰੀ ਮੇਰੇ ਉੱਤੇ ਵਿਛ ਕੇ ਮੈਨੂੰ ਜਾਂਦੇ ਨੂੰ ਫੜਨ ਲੱਗਦੀ। ਆਪਣੀ ਜਾਨ ਦੀ ਸਾਰੀ ਧੜਕਣ ਮੇਰੇ ਵਿੱਚ ਰਚਾ ਦਿੰਦੀ। ਹੌਲੀ-ਹੌਲੀ ਭਰੇ ਦਰਿਆ ਵਿੱਚ ਪੈਰ ਉੱਖੜ ਜਾਣ ਕਰਕੇ ਮੈਂ ਉਸ ਨੂੰ ਸਾਰਾ ਚਿੰਬੜ ਜਾਂਦਾ ਤੇ ਡੁੱਬਦੇ ਜਾਂਦੇ ਨੂੰ ਤਿਣਕੇ ਦਾ ਨਹੀਂ, ਪੂਰੀ ਚੰਦਨ ਦੀ ਗੇਲੀ ਦਾ ਸਹਾਰਾ ਪ੍ਰਾਪਤ ਹੋ ਜਾਂਦਾ। ਇਸੇ ਸਹਾਰੇ ਨੂੰ ਬਾਹਾਂ ਪਾਈ ਮੈਂ ਭਰ ਦਰਿਆ ਵਿੱਚ ਖੜ੍ਹਾ ਸਾਂ। ਧੰਨਵਾਦ। ਅੱਗੇ ਭਾਗ ਤਿੰਨ ਵਿੱਚ।